ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Bega Dairy Farm ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਿੰਡ ਬੁਰਜ ਡੱਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਵੀਡੀਓ ਬਣਾਉਣ ਦੀ ਜਿਹੜੀ ਤਰੀਕ ਆ, 28 ਤਰੀਕ 10ਵਾਂ ਮਹੀਨਾ 2025। ਬਾਈ ਅੰਮ੍ਰਿਤਪਾਲ ਦੇ ਘਰੋਂ ਵੀਡੀਓ ਬਣਾ ਰਹੇ ਆ। ਵੀਡੀਓ ਦੇ ਵਿੱਚ ਤਿੰਨ ਨਗ ਦਿਖਾਵਾਂਗੇ। ਤਿੰਨਾਂ ਨਗਾਂ ਦੀ ਜਿਹੜੀ ਡਿਟੇਲ ਆ ਬਾਈ ਅੰਮ੍ਰਿਤਪਾਲ ਨਾਲ ਸਾਂਝੀ ਕਰਾਂਗੇ ਤੇ ਕੱਲਾ ਕੱਲਾ ਜਿਹੜਾ ਨਗ ਆ ਤੋਰ ਕੇ ਦਿਖਾਵਾਂਗੇ। ਪਹਿਲਾਂ ਇਸ ਬੈੜ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ। ਤੋਰਿਓ ਬਾਈ। ਤੋਕੜ ਬੈੜ ਆ ਬਾਈ। ਬਾਈ ਕਹਿੰਦਾ ਵੀ ਹਜੇ ਗੱਭਣ ਚੈੱਕ ਪਾਸ 'ਚ ਨਹੀਂ ਆਉਂਦੀ ਹੈਗੀ,
40 42 ਦਿਨਾਂ ਦੀ ਹੋਈ।
ਕੁਛ ਕੁ ਦਿਨ ਜਿਹੜੇ ਹੋਏ ਆ ਟੀਕਾ ਲਏ ਨੂੰ। ਬਾਕੀ ਆਪਾਂ ਗੱਲਬਾਤ ਬਾਈ ਦੇ ਨਾਲ ਕਰਾਂਗੇ, ਕਿਉਂਕਿ ਜਿਹੜਾ ਹਵਾਨੇ ਦਾ ਬਾਈ ਰੁੱਖ ਆ ਥੋੜ੍ਹਾ ਜਿਹਾ ਘੱਟ ਦਿਖਾਉਂਦੇ ਆ ਪਸ਼ੂ, ਕਿਉਂਕਿ ਜਿਹੜਾ ਸੁਬਾਹ ਆਪਣਾ ਵੀਡੀਓ ਬਣਾਉਣ ਦਾ ਟਾਈਮ ਆ ਤਕਰੀਬਨ 11 ਵਜੇ ਦਾ ਗਾ। ਬਾਕੀ ਤੁਸੀਂ ਗਾਂ ਦੀ ਜਿਹੜੀ ਪ੍ਰਿੰਟਿੰਗ ਵਗੈਰਾ ਚੈੱਕ ਕਰ ਲਓ, ਥਣਾਂ ਦਾ ਗੈਪ ਚੈੱਕ ਕਰ ਲਓ, ਹਵਾਨਾ ਪਿੱਛੋਂ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਨੇ ਆ। ਆ ਦੇਖੋ ਬਈ, ਪੂਰਾ ਗੈਪ ਆ ਥਣਾਂ ਦੇ ਵਿੱਚ, ਅੱਗਿਓਂ ਵੀ ਪੂਰਾ ਗੈਪ ਆ। ਕੀ ਹਾਲ ਆ ਬਈ ਅਮਰਤ?
ਠੀਕ ਹੈ ਬਾਈ ਜੀ।
ਮੋਬਾਈਲ ਨੰਬਰ ਦੱਸੀ।
9915979147।
ਠੀਕ ਆ। ਜਿਹੜੀ ਆਪਾਂ ਇਹ ਇੱਕ ਨੰਬਰ ਤੇ ਗਾਂ ਦਿਖਾ ਰਹੇ ਹਾਂ, ਕਿਹੜਾ ਸੂਆ ਸੂਈ ਹੋਈ ਆ ਇਹ?
ਇਹ ਤੀਜਾ ਸੂਆ ਜੀ।
ਸੂਈ ਹੋਈ ਆ।
ਹਾਂਜੀ।
ਕਿੰਨਾ ਦੁੱਧ ਹੋਊ ਇਸ ਟਾਈਮ?
ਦੁੱਧ 7 ਕੁ ਲੀਟਰ ਹੋ ਜੀ ਹੁਣ।
7 ਲੀਟਰ।
ਹਾਂਜੀ, 40 ਕੁ ਦਿਨਾਂ ਦਾ ਹੋ ਗਿਆ ਜੀ ਇਹਨੂੰ ਟੀਕਾ ਭਰਾਏ ਨੂੰ।
ਠੀਕ ਆ। ਮਤਲਬ ਆਪਾਂ ਭਰਾਇਆ ਸੀ ਜਾਂ ਜਿੱਥੋਂ ਲੈ ਕੇ ਆਏ ਆ ਬਈ ਉਹ ਤੋਂ?
ਨਹੀਂ, ਆਪਾਂ ਭਰਾਇਆ ਸੀ। ਹਾਂਜੀ ਹਾਂਜੀ।
ਆਪਣੇ ਘਰ ਦੀ ਆ ਜਾਂ ਕਿਵੇਂ ਬੈੜ?
ਨਹੀਂ, ਪਹਿਲਾਂ ਲਈ ਸੀ ਜੀ।
ਠੀਕ ਆ, ਆਪਣਾ ਵਪਾਰ ਦਾ ਕੰਮ।
ਹਾਂਜੀ।
ਠੀਕ ਆ। 40 ਕੁ ਦਿਨ ਹੋ ਗਏ ਬਾਈ ਕਹਿੰਦਾ ਵੀ ਟੀਕਾ ਭਰਾਏ ਨੂੰ, ਬਾਈ ਨੇ ਮਤਲਬ ਖੁਦ ਹੀ ਆਈ ਕਰਵਾਈ ਸੀਗੀ। ਤੇ ਜੇ ਆਪਾਂ ਬਾਈ ਇਹਦੇ ਰੇਟ ਦੀ ਗੱਲ ਕਰੀਏ?
ਰੇਟ 20,000 ਹੈ ਜੀ।
ਵੀ ਕੋਈ ਮਾਨਤਾਨ?
ਮਾਨਤਾਨ ਹੋ ਜੀ।
ਠੀਕ ਆ। ਠੰਡੀ ਸੀਲ ਫੁੱਲ ਆ ਬਾਈ, ਮਿਲਣ ਮੁਲਣ ਦਾ ਕੋਈ?
ਹਾਂਜੀ ਹਾਂਜੀ, ਪੂਰੀ ਵਧੀਆ ਜੀ, ਠੰਡੀ ਹੈ।
ਠੀਕ ਆ ਬਾਈ।
ਜੋ ਮਰਜ਼ੀ ਮਾਰੀ ਜਾਵੇ।
ਤੇ ਜਿਹੜੀ 2 ਨੰਬਰ ਤੇ ਆਪਾਂ ਜਰਸੀ ਗਾਂ ਦਿਖਾ ਰਹੇ ਆਂਗੇ, ਇਹਨੇ ਕਿਹੜਾ ਸੂਆ ਸੂਣਾਗਾ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ, ਥੋੜੀ ਜਿਹੀ ਲਿੱਸੀ ਕਰਕੇ ਲੱਗਦੀ ਹੈ।
ਕਿੰਨਾ ਕੁ ਟਾਈਮ ਹੋ ਗਿਆ ਮੰਨ ਲਓ ਰਹਿੰਦਾ ਟਾਈਮ ਇਹਦਾ?
ਇਹਦਾ ਹਫ਼ਤਾ ਕੁ ਲੈ ਜਾਊ ਜੀ।
ਇੱਕ ਹਫ਼ਤੇ ਦੀ ਕੱਚੀ ਆ।
ਵੱਧ ਘੱਟ ਲੈ ਸਕਦੇ ਜੀ।
ਚਲੋ ਉਹ ਤਾਂ ਗੱਲ ਵੱਖਰੀ ਆ। ਡੇਟ ਮੁਤਾਬਕ ਬਾਈ ਕਹਿੰਦਾ ਵੀ ਇੱਕ ਹਫ਼ਤੇ ਦੀ ਕੱਚੀ ਆ, ਬਾਕੀ 2-4 ਦਿਨ ਪਸ਼ੂ ਉੱਤੇ ਲੈ ਜੇ ਹੇਠਾਂ ਲੈ ਜਾਓ, ਗੱਲ ਵੱਖਰੀ ਆ।
ਠੰਡੀ ਸੀਲ ਇਹ ਬਹੁਤ ਹੈ ਜੀ, ਜਿਵੇਂ ਮਰਜ਼ੀ ਬੈਠੇ।
ਬਾਕੀ ਠੰਡੀ ਸੀਲ ਆ, ਫੁੱਲ ਆ ਗਈ।
ਹਾਂਜੀ ਹਾਂਜੀ।
ਤੋਰਿਓ ਬਾਈ ਇੱਕ ਵਾਰੀ। ਥੋੜ੍ਹਾ ਜਿਹਾ ਲਿੱਸਾਪਣ ਕਰਕੇ ਜ਼ਿਆਦਾ ਸੂਆ ਦਿਖਾਉਂਦੀ ਆ। ਬਾਈ ਕਹਿੰਦਾ ਵੀ ਦੂਜੇ ਸੂਏ ਆ ਵੈਸੇ।
ਹਾਂਜੀ ਹਾਂਜੀ।
ਤੋਰ ਦੋ ਬਾਈ।
ਲਿੱਸੀ ਕਰਕੇ ਲੱਗਦੀ ਹੈ।
ਥੋੜ੍ਹਾ ਜਿਹਾ ਪਸ਼ੂ ਜਦੋਂ ਲਿੱਸਾਪਣ ਦਿਖਾਉਣ ਲੱਗ ਜੇ, ਥੋੜ੍ਹਾ ਜਿਹਾ ਫਿਰ ਵੱਡਾ ਦਿਖਾਈ ਦੇਣ ਲੱਗ ਜਾਂਦਾ। ਬਾਕੀ ਜਿਹੜਾ ਹਵਾਨਾ ਤੁਹਾਨੂੰ ਆਪਾਂ ਚੈੱਕ ਕਰਾ ਦਿੰਦੇ ਆ। ਦਰਮਿਆਨਾ ਕੱਦ ਕਾਠ ਆ ਬਾਈ, ਜ਼ਿਆਦਾ ਵੱਡਾ ਕੱਦ ਨਹੀਂ ਆਪਾਂ ਕਹਿ ਸਕਦੇ। ਜਿੱਡਾ ਜਰਸੀ ਗਾਈਆਂ ਦਾ ਕੱਦ ਹੁੰਦਾ ਓਡਾ ਕੱਦ ਹੈਗਾ ਗਾ।
ਪੰਜਾਬ ਵਾਲੀ
ਬਾਕੀ ਹਵਾਨਾ ਜਿਹੜਾ ਤੁਹਾਨੂੰ ਆਪਾਂ ਨੇੜੇ ਤੋਂ ਦੁਬਾਰੇ ਚੈੱਕ ਕਰਾ ਦਿੰਨੇ ਆ। ਠੰਡੀ ਸੀਲ ਬਾਈ ਕਹਿੰਦਾ ਫੁੱਲ ਆਗਾ।
ਹਾਂਜੀ।
ਫਰੰਟ ਤੋਂ ਵੀ ਤੁਹਾਨੂੰ ਆਪਾਂ ਜਿਹੜਾ ਥਣ ਦਿਖਾ ਦਿੰਨੇ ਆ। ਤੇ ਜੇ ਬਾਈ ਆਪਾਂ ਅਮਰਤ ਦੀ ਰੇਟ ਦੀ ਗੱਲ ਕਰੀਏ?
ਰੇਟ 40,000 ਹੈ ਜੀ।
ਕੋਈ ਮਾਨ ਤਾਂ?
ਹੋ ਜੂ ਜੀ ਮਾਨ ਤਾਂ।
ਠੀਕ ਹੈ। ਤੇ 3 ਨੰਬਰ ਤੇ ਆਪਾਂ ਝੋਟੀ ਦਿਖਾ ਰਹੇ ਆ ਸੱਜਰ। ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ 12 ਕੁ ਦਿਨ ਹੋ ਗਏ ਹੋਣਗੇ, 12 13।
ਤੇ ਸੂਆ ਕਿਹੜਾ ਇਹਦਾ?
ਸੂਆ ਦੂਜੇ ਸੂਈ ਹੈ ਜੀ।
ਦੂਜੇ ਸੂਏ, 12 13 ਦਿਨ ਦੀ ਸੂਈ ਆ।
ਹਾਂਜੀ।
ਤੇ ਦੁੱਧ ਤਕਰੀਬਨ ਕਿੰਨਾ ਕੁ?
ਦੁੱਧ 12 ਲੀਟਰ ਹੈ ਜੀ, ਆਪਾਂ 11 ਕਹਿ ਕੇ ਦੇਵਾਂਗੇ, 11.5 ਤਿਆਰ ਹੈ ਜੀ।
ਕਿੰਨਾ ਟਾਈਮ, ਮਤਲਬ 2 ਟਾਈਮ 3 ਟਾਈਮ ਜਿੰਨਾ ਟਾਈਮ ਮਰਜ਼ੀ ਚੁਆਈ ਕਰ ਸਕਦਾ।
ਹਾਂਜੀ ਹਾਂਜੀ ਹਾਂਜੀ।
ਤੇ ਬੱਚਾ ਇਹਦਾ ਮਗਰ?
ਬੱਚਾ ਕੱਟੀ ਹੈ ਜੀ।
ਬੱਚਾ ਕੱਟਿਆ। ਤੋਰਿਓ ਬਾਈ ਇਹਨੂੰ ਵੀ। ਬਾਕੀ ਬਾਈ ਥਣਾਂ ਦਾ ਜਿਹੜਾ ਗੈਪ ਆ ਫੁੱਲ ਆ, ਕੱਲਾ ਕੱਲਾ ਨਿਖੜਵਾਂ ਜਿਹੜਾ ਥਣ ਗਾ। ਬਾਕੀ ਕੱਦ ਕਾਠ ਫੁੱਲ ਆ, ਬੇਲ ਵੀ ਫੁੱਲ ਆ, ਫੇਸ ਕੁਆਲਿਟੀ ਦੇ ਸਿੰਗਾਂ ਦੀ ਬਣਤਰ ਸੋਹਣੀ ਆ। ਪਿੱਠ ਪੁੜਾ ਤੁਸੀਂ ਚੈੱਕ ਕਰ ਲਓ, ਚੰਗਾ ਸਰੀਰਕ ਢਾਂਚਾ ਗਾ। ਮੋੜ ਲਓ ਬਾਈ।
ਬਾਕੀ ਸੀਲ ਸੂਲ ਬਹੁਤ ਹੈ ਜੀ।
ਠੰਡੀ ਸੀਲ ਬਾਈ ਕਹਿੰਦਾ ਫੁੱਲ ਆ।
ਇੱਥੇ ਬੰਦ ਜੀ ਬਾਹਰ।
ਬੰਨ ਦੋ, ਬੰਨ ਦੋ, ਕੋਈ ਗੱਲ ਨਹੀਂ, ਮੰਨ ਲਓ ਇੱਥੇ ਬੱਚੇ ਕੋਲੇ ਬੰਨ ਲਓ। ਥੋੜ੍ਹਾ ਜਿਹਾ ਸੱਜਰ ਕਰਕੇ ਬੱਚੇ ਦਾ ਜ਼ਿਆਦਾ ਕਰਦੀ ਹੈਗੀ। ਬਾਕੀ ਦੇਖੋ ਬਾਈ ਫੇਸ ਕੁਆਲਿਟੀ, ਸਿੰਗਾਂ ਦੀ ਬਣਤਰ ਪੂਰੀ ਚੰਗੀ ਹੈਗੀ ਤੇ ਬੱਚਾ ਨਾਲ ਇਹਦੇ ਆ ਕੱਟੀ ਹੈਗੀ। ਤੇ ਜੇ ਆਪਾਂ ਬਾਈ ਇਹਦੇ ਰੇਟ ਦੀ ਗੱਲ ਕਰੀਏ?
ਰੇਟ 1,10,000 ਹੈ।
ਕੋਈ ਮਾਣ ਤਾਣ?
ਹੋ ਜੂ ਜੀ ਇਹਦੇ ਚ।
ਠੀਕ ਆ, ਮੋਬਾਈਲ ਨੰਬਰ ਦੁਬਾਰਾ ਦੱਸ ਦਿਓ ਅਮਰਤ।
9916969147।
ਠੀਕ ਆ, ਇਹ ਬਾਈ ਅਮਰਤ ਦਾ ਮੋਬਾਈਲ ਨੰਬਰ ਆ। ਬਾਕੀ ਤਿੰਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ ਤਾਂ ਬਾਈ ਅਮਰਤ ਨਾਲ ਸੰਪਰਕ ਕਰ ਲਿਓ। ਪਿੰਡ ਬੁਰਜ ਡੱਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਤੇ ਜੇ ਕਿਸੇ ਹੋਰ ਵੀਰ ਨੇ ਕੋਈ ਇਦਾਂ ਦੀ ਵੀਡੀਓ ਕਰਾਉਣੀ ਆ ਤਾਂ ਆਪਣਾ ਮੋਬਾਈਲ ਨੰਬਰ ਆ ਜੀ 9780905653। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।